ਵਧੀਆ ਕੰਮ ਕਰਤਾ ਲੈਬੋਰੇਟਰੀ ਬਸ ਉਹੀ ਕੰਮ ਚੱਲਿਆ।
ਮੈਂ ਇਹੀ ਕਹਿਣਾ ਚਾਹੂੰਗਾ ਕਿ ਜੋ ਮਾਣਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਹਰੇਕ ਪਰਿਵਾਰ ਲਈ 10 ਲੱਖ ਰੁਪਏ ਦੀ ਬੀਮਾ ਯੋਜਨਾ ਤਿਆਰ ਕੀਤੀ ਗਈ ਹੈ, ਇਹ ਸਮਾਜ ਦੇ ਹਰੇਕ ਵਰਗ ਦੇ ਲੋਕਾਂ ਲਈ ਹੈ। ਇਸ ਦੀ ਕੋਈ ਸ਼ਰਤ ਨਹੀਂ ਹੈ, ਇਹ ਕੈਸ਼ਲੈਸ ਹੈ। ਜਦੋਂ ਵੀ ਅੱਗੇ ਹੁਣ ਤੱਕ ਕਿਸੇ ਘਰ ਦੇ ਵਿੱਚ ਵੀ ਕੋਈ ਸੀਰੀਅਸ ਬਿਮਾਰੀ ਹੋ ਜਾਂਦੀ ਸੀ, ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਬੜਾ ਇਸ ਦੁੱਖ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਅੱਜ ਕੱਲ੍ਹ ਇਲਾਜ ਬਹੁਤ ਮਹਿੰਗੇ ਹਨ। ਹੁਣ ਇਸ ਸਕੀਮ ਦੇ ਅੰਤਰਗਤ ਕੋਈ ਵੀ ਇਨਸਾਨ ਇਲਾਜ ਦੇ ਪੱਖੋਂ ਘਬਰਾਏਗਾ ਨਹੀਂ। ਇਸ ਸਕੀਮ ਨੂੰ ਲਾਗੂ ਕਰਨ ਲਈ ਇਸ ਹਲਕੇ ਦੇ MLA ਸਾਹਿਬ ਮਾਨਯੋਗ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਨੇ ਪਰਸਨਲੀ ਇੰਟਰਸਟ ਲੈਂਦੇ ਹੋਏ ਹਰੇਕ ਪਿੰਡ ਦੇ ਵਿੱਚ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਵੱਖ-ਵੱਖ ਪਿੰਡਾਂ 'ਚ ਕੈਂਪ ਲੱਗੇ ਹੋਏ ਹਨ। ਇਸੇ ਲੜੀ ਦੇ ਤਹਿਤ 3 ਫਰਵਰੀ 2026 ਤੋਂ ਬਿਲਾਸਪੁਰ ਵਿਖੇ ਕੈਂਪ ਲਗਾਇਆ ਗਿਆ ਹੈ। ਇਸ ਦੇ ਸੰਬੰਧ ਵਿੱਚ ਹਰੇਕ ਨਾਗਰਿਕ ਬਿਲਾਸਪੁਰ ਦਾ ਪਰਿਵਾਰ ਇਸ ਦੀ ਭਰਵੀਂ ਪ੍ਰਸ਼ੰਸਾ ਕਰਦੇ ਹਨ ਅਤੇ ਬਹੁਤ ਖੁਸ਼ ਹਨ। ਸਾਰੇ ਪਰਿਵਾਰ ਬਹੁਤ ਹੀ ਉਤਸ਼ਾਹ ਨਾਲ ਆਪਣੇ ਕਾਰਡ ਤਿਆਰ ਕਰਵਾ ਰਹੇ ਹਨ ਅਤੇ ਹਰ ਰੋਜ਼ ਪ੍ਰਸ਼ਾਸਨ ਦੇ ਸਹਿਯੋਗ ਨਾਲ ਮਾਨਯੋਗ ਇੰਜੀਨੀਅਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਦੀ ਰਹਿਨੁਮਾਈ ਨਾਲ ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਬਹੁਤ ਵਧੀਆ ਕੰਮ ਚੱਲ ਰਿਹਾ ਹੈ।
ਮਾਸਟਰ ਜੀ, ਕਿੰਨੇ ਕਾਰਡ ਬਣ ਚੁੱਕੇ ਨੇ ਹੁਣ ਤੱਕ?
ਇਸ ਸੰਬੰਧ ਦੇ ਵਿੱਚ ਲਗਭਗ 176 ਪਰਿਵਾਰਾਂ ਦੇ ਕਾਰਡ ਬਣ ਚੁੱਕੇ ਹਨ। ਕਿਸੇ ਪਰਿਵਾਰ ਦੇ ਵਿੱਚ ਦੋ ਮੈਂਬਰ ਹਨ, ਕਿਸੇ ਪਰਿਵਾਰ ਦੇ ਵਿੱਚ ਅੱਠ ਮੈਂਬਰ ਹਨ, ਕਿਸੇ ਪਰਿਵਾਰ ਦੇ ਵਿੱਚ ਛੇ ਮੈਂਬਰ ਹਨ। ਕੁਝ ਟੈਕਨੀਕਲ ਐਰਰ ਹੋਣ ਦੇ ਕਾਰਨ ਕੁਝ ਲੋਕਾਂ ਪਰਿਵਾਰਾਂ ਦੇ ਕਾਰਡ ਰੁਕੇ ਹੋਏ ਹਨ। ਮੇਰੇ ਨਾਲ ਯੂਥ ਕਲੱਬ ਦੇ ਪ੍ਰਧਾਨ ਸ਼ਰਨਜੀਤ ਸਿੰਘ ਝੱਜ ਗਿੱਦੜੀ ਪਿੰਡ ਤੋਂ ਬਹੁਤ ਸਹਿਯੋਗ ਦੇ ਰਹੇ ਹਨ ਅਤੇ ਇਸ ਦੇ ਨਾਲ ਨਾਲ ਪ੍ਰਵਿੰਦਰ ਸਿੰਘ ਝੱਜ ਸਾਡੇ ਜੋ ਏਰੀਆ ਕੋਆਰਡੀਨੇਟਰ ਹਨ, ਉਹ ਵੀ ਦੋ ਵਾਰ ਆ ਕੇ ਗਏ ਹਨ। ਇਸ ਸੰਬੰਧ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਬੀਬੀ ਰਮਨਜੀਤ ਕੌਰ ਮਿਸਿਸ MLA ਸਾਹਿਬ ਵੀ ਇੱਥੇ ਵਿਜ਼ਿਟ ਕਰਕੇ ਗਏ ਹਨ ਅਤੇ ਲੋਕਾਂ ਤੋਂ ਪੁੱਛ ਕੇ ਗਏ ਹਨ, ਲੋਕਾਂ ਦੀਆਂ ਸਮੱਸਿਆਵਾਂ ਛੇਤੀ ਦੂਰ ਕਰਨ ਹਨ।
ਮਾਸਟਰ ਜੀ, ਇਹ ਜੋ ਕਾਰਡ ਬਣ ਰਹੇ ਨੇ, ਕਿੰਨੇ ਟਾਈਮ ਬਾਅਦ ਚਾਲੂ ਹੋ ਜਾਂਦਾ ਜੀ ਇਹ?
ਇਹ ਕਾਰਡ 24 ਘੰਟਿਆਂ ਤੋਂ ਬਾਅਦ ਐਕਟੀਵੇਟ ਹੋ ਜਾਂਦਾ।
ਕਿਹੜੇ ਕਿਹੜੇ ਹਸਪਤਾਲ ਲਾਗੂ ਕੀਤੇ ਗਏ ਨੇ ਜੀ ਇਹਨਾਂ ਨਾਲ?
ਇਸ ਏਰੀਏ ਦੇ ਵਿੱਚ ਆਰਜ਼ੂ ਹਸਪਤਾਲ, ਰਾਜ।
ਹਸਪੀਟਲ ਅਤੇ ਸਿੱਧੂ ਹਸਪੀਟਲ ਪੈਨਲਡ ਸੂਚੀਬੱਧ ਹਸਪਤਾਲ ਹਨ, ਜਿਨ੍ਹਾਂ ਦੇ ਵਿੱਚੋਂ ਕੋਈ ਵੀ ਪੇਸ਼ੈਂਟ ਆਪਣਾ ਇਲਾਜ ਕਰਵਾ ਸਕਦਾ ਹੈ। ਇਹ ਕੈਸ਼ਲੈਸ ਸਕੀਮ ਹੈ। ਇਸ ਉੱਪਰ ਲਿਖਿਆ ਗਿਆ ਹੈ ਕਿ ਕਿਸੇ ਤੋਂ ਵੀ, ਚਾਹੇ ਸੀਰੀਅਸ ਬਿਮਾਰੀ ਹੈ, ਚਾਹੇ ਆਪਰੇਸ਼ਨ ਹੈ, ਚਾਹੇ ਗੋਡੇ ਬਦਲਣੇ ਨੇ, ਹਰੇਕ ਦੀ ਹਸਪੀਟਲ ਵੱਲੋਂ ਸਹਾਇਤਾ ਕੀਤੀ ਜਾਵੇਗੀ ਅਤੇ ਕੋਈ ਪੈਸਾ ਨਹੀਂ ਲਿਆ ਜਾਵੇਗਾ।
ਧੰਨਵਾਦ ਜੀ।
Thank you ਜੀ, ਬਹੁਤ ਧੰਨਵਾਦ ਤੁਹਾਡਾ।